ਸਤਿ ਸ਼੍ਰੀ ਅਕਾਲ ਜੀ। Punjab di mitti ਤੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਜੀ water melon drink, ਗਰਮੀਆਂ ਦੇ ਵਿੱਚ ਬਹੁਤ ਹੀ ਵਧੀਆ। ਆਪਾਂ ਇਹ ਪੀਸ ਕਰਕੇ ਪਾ ਲਏ। ਵਿੱਚ ਆਪਾਂ ਪਾ ਲਿਆ ਜੀ ਨਮਕ। ਵਿੱਚ ਆਪਾਂ ਪਾਵਾਂਗੇ ਭੁੰਨਿਆ ਹੋਇਆ ਜੀਰਾ, ਥੋੜਾ ਜਿਹਾ ਮੈਂ ਪੁਦੀਨਾ ਵੀ ਪਾਇਆ ਤੇ ਕਾਲੀ ਮਿਰਚ। ਲਓ ਜੀ, ਤੇ ਹੁਣ ਆਪਾਂ ਕਰ ਲਾਂਗੇ ਗ੍ਰਾਈਂਡ। ਲਓ ਜੀ, ਬਿਨਾ ਚੀਨੀ ਤੋਂ ਆਪਣਾ ਸ਼ਰਬਤ ਬਣ ਗਿਆ। ਆਪਾਂ ਇਹਦੇ 'ਚ ਪਾ ਰਹੇ ਹਾਂ ਚੀਆ ਸੀਡ। ਇੱਕ ਗਲਾਸ 'ਚ ਪਾਵਾਂਗੇ ਜੀ, ਇੱਕ 'ਚ ਨਹੀਂ। ਬੇਟਾ ਪੀਂਦਾ ਨਹੀਂ, ਆਪਾਂ ਆਪਦੇ 'ਚ ਪਾ ਲਏ। ਬਿਨਾਂ ਚੀਨੀ ਤੋਂ ਮਿੰਟ 2 ਲੱਗਦੇ ਜੀ ਬਣਾਉਣ ਤੇ। ਲਓ ਜੀ, ਆਪਾਂ ਹੁਣ ਕੱਟ ਕੇ ਥੋੜੇ ਜਿਹੇ ਵਿੱਚ ਪੀਸ ਵੀ ਪਾ ਲਾਂਗੇ ਇਹਦੇ। ਲਓ ਜੀ, ਬਣਾਓ। ਦੇਖੋ ਜੀ, ਆਪਾਂ ਵਿੱਚ ਪੀਸ ਪਾ ਲਏ, ਬੇਟੇ ਨੂੰ ਪਸੰਦ ਨਹੀਂ, ਨਹੀਂ ਪਾਏ ਉਹਦੇ 'ਚ। ਜਿਵੇਂ ਕੋਈ ਪੀਂਦਾ ਉਵੇਂ ਦੇ ਦੋ ਬਣਾ ਕੇ। ਪਰ ਗਰਮੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਠੰਡਾ। ਆਪਾਂ ਦੇਖੋ, ਐਕਸਟਰਾ ਉੱਪਰੋਂ ਕੋਈ ਮਿੱਠਾ ਨਹੀਂ ਪਾਇਆ ਇਹਦੇ ਵਿੱਚ, ਕੁਦਰਤੀ ਮਿੱਠਾ ਹੈ ਨਾ, ਉਹ ਆਪਣੀ ਸਿਹਤ ਨੂੰ ਹਾਨੀਕਾਰਕ ਵੀ ਨਹੀਂ ਹੈਗਾ। ਬਣਾਓ ਤੇ ਸਾਨੂੰ ਦੱਸਿਓ ਕਿਸ ਤਰ੍ਹਾਂ ਦਾ ਬਣਿਆ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਸਾਡੀ ਵੀਡੀਓ ਦੇਖਣ ਲਈ।